ਅਗਲੀ ਬੈਠਕ ਦੀ ਹੋਈ ਗੱਲ ਕਰ ਲੈਂਦੇ ਹਾਂ। ਅਕਾਲੀ ਦਲ ਕਹਿ ਲਓ ਜਾਂ ਬਾਦਲ ਦਲ ਕਹਿ ਲਓ, ਵੈਸੇ ਬਾਦਲ ਦਲ ਕਹੀਏ ਤਾਂ ਮੈਨੂੰ ਲੱਗਦਾ ਜ਼ਿਆਦਾ ਬੈਟਰ ਆ। ਬੈਠਕ ਸੀਗੀ ਬਾਦਲ ਦਲ ਦੀ, ਫੈਸਲਾ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਮਾਮਲੇ ਦਾ।
ਬਿਲਕੁਲ ਜੀ, ਇਹ ਸਵਾਲ ਬਹੁਤ ਵਾਜਬ ਹੈ ਕਿ ਵਰਕਿੰਗ ਕਮੇਟੀ ਦੀ ਬੈਠਕ ਹੋਵੇ ਅਕਾਲੀ ਦਲ ਦੀ ਤੇ ਉਹਦੇ ਵਿੱਚ ਫੈਸਲਾ ਵੀ ਉਹ ਜਿਹੜਾ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ 'ਚ ਹੋਣਾ ਹੁੰਦਾ।
ਹੂੰ।
ਆਪਾਂ ਕੱਲ ਹੀ ਆਪਣੇ ਦਰਸ਼ਕਾਂ ਸਰੋਤਿਆਂ ਨਾਲ ਗੱਲ ਸਾਂਝੀ ਕਰਦੇ ਹਾਂ ਕਰ ਰਹੇ ਸੀ ਕਿ ਦੋ ਮਸਲੇ ਬਹੁਤ ਅਹਿਮ ਨੇ, ਸੱਤ ਮੈਂਬਰੀ ਕਮੇਟੀ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਦਲ ਜਿਹੜਾ ਅਕਾਲੀ ਦਲ ਨੇ ਤੈਅ ਕਰ ਲਿਆ ਕਿ ਆਪਾਂ ਕਰਨਾ।
ਹੂੰ
ਇਹ ਦੋ ਫੈਸਲੇ ਆਉਣਗੇ ਜਿਨ੍ਹਾਂ ਚੋਂ ਸੱਤ ਮੈਂਬਰੀ ਕਮੇਟੀ ਵਾਲਾ ਸਪਸ਼ਟ ਰੂਪ ਚ ਆਊਗਾ ਤੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਲੁਕਵੇਂ ਏਜੰਡੇ ਦੇ ਰੂਪ ਚ ਆਊਗਾ।
ਜੀ।
ਬੈਠਕ ਹੋਈ ਵਰਕਿੰਗ ਕਮੇਟੀ ਦੀ, ਲੰਮਾ ਸਮਾਂ ਚੱਲੀ। ਦਲਜੀਤ ਸਿੰਘ ਚੀਮਾ ਪ੍ਰੈਸ ਕਾਨਫਰੰਸ ਕਰਨ ਲਈ ਸਾਹਮਣੇ ਆਏ, ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੈਠੇ ਸੀ, ਨਾਲ ਕਾਰਜਕਾਰੀ ਪ੍ਰਧਾਨ ਅਕਾਲੀ ਦਲ ਬਾਦਲ ਧਿਰ ਦੇ ਬਲਵਿੰਦਰ ਭੂੰਦੜ ਬੈਠੇ ਸੀ। ਲੰਮੇ ਸਮੇਂ ਬਾਅਦ ਧਾਮੀ ਹੋਰਾਂ ਨੇ ਨਾਲ ਇਹਨਾਂ ਦੇ ਪ੍ਰੈਸ ਕਾਨਫਰੰਸ ਸਾਂਝ ਪਈ ਹੈ। ਉਹ ਤਾਂ ਮਾਘੀ ਮੇਲੇ ਵਾਲੀ ਸਟੇਜ ਤੇ ਵੀ ਨਹੀਂ ਇਹਨਾਂ ਨਾਲ ਆਏ ਸੀ, ਇਹਨਾਂ ਦੀਆਂ ਬੈਠਕਾਂ 'ਚ ਵੀ ਲੰਘ ਜਾਂਦੇ ਸੀ, ਆਪਣੀਆਂ ਬੈਠਕਾਂ ਤੋਂ ਬਾਅਦ ਵੀ ਮੀਡੀਆ ਤੋਂ ਕੰਨੀ ਕਤਰਾ ਕੇ ਚਲੇ ਜਾਂਦੇ ਸੀ। ਸੋ ਇਹਦਾ ਮਤਲਬ ਹੁਣ ਧਾਮੀ ਹੋਰਾਂ ਨੂੰ ਮਨਾ ਲਿਆ ਗਿਆ ਜਾਂ ਧਾਮੀ ਹੋਰਾਂ ਨੇ ਆਪਣੀ ਗੱਲ ਕੋਈ ਮਨਾ ਲਈ ਜਿਹੜੇ ਉਹ ਨਾਲ ਆਏ ਨੇ, ਇਹ ਇਹ ਪਹਿਲੂ ਹੈਗਾ।
ਹੂੰ
ਹਾਂ, ਜਦੋਂ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਤਾਂ ਚੀਮਾ ਜੀ ਨੇ ਉਹੀ ਗੱਲਾਂ ਦਾ ਹਵਾਲਾ ਦਿੱਤਾ ਜਿਹੜਾ ਏਜੰਡਾ ਉਹਨਾਂ ਨੇ ਮੀਡੀਆ ਦੇ ਸਾਹਮਣੇ ਪਹਿਲਾਂ ਲਿਆਂਦਾ ਹੋਇਆ ਸੀ ਕਿ ਅਸੀਂ ਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਤੇ ਜਿਹੜਾ ਹਮਲਾ ਹੋਇਆ, ਭਾਈਚਾਰਕ ਸਾਂਝ ਤੋੜਨ ਦੀ ਕੋਸ਼ਿਸ਼ ਹੋ ਰਹੀ ਆ, ਇੱਥੇ ਜਾਤ ਧਰਮ ਦੇ ਨਾਂ ਦੇ ਉੱਤੇ ਚੋਣਾਂ ਦੀ ਖੇਡ ਖੇਡਣ ਦੀ ਕੋਸ਼ਿਸ਼ ਹੋ ਰਹੀ ਆ, ਅਸੀਂ ਉਹਦੇ ਵਿਰੁੱਧ ਮਤਾ ਪਾਇਆ।
ਜੀ। ਜੀ
ਫਿਰ ਉਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਹਵਾਲਾ ਦਿੱਤਾ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੀ ਸੂਚੀ ਦੇ ਵਿੱਚ ਜਿਹੜੀ ਗੜਬੜ ਆ, ਅਸੀਂ ਉਹਦੇ ਉੱਤੇ ਫਿਰ ਪਹਿਰੇਦਾਰੀ ਕੀਤੀ ਆ, ਫਿਰ ਇੱਕ ਵਾਰ ਚੋਣ ਗੁਰਦੁਆਰਾ ਚੋਣ commission S S R O ਸਾਹਿਬ ਕੋਲ ਜਾਵਾਂਗੇ। ਰਾਜਕਰਨ ਜੀ, ਬਿਨਾਂ ਤਰੀਕ ਦਿੱਤਿਆਂ, ਬਿਨਾਂ ਸਮਾਂ ਦਿੱਤਿਆਂ ਇਹ ਤੈਅ ਹੋ ਗਿਆ ਕਿ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਮਾਰਚ 'ਚ ਹੋਣ ਦੀ ਸੰਭਾਵਨਾ ਸੀ, ਹੁਣ ਉਹ ਮਈ ਤੱਕ ਚਲੀਆਂ ਗਈਆਂ।
ਠੀਕ ਹੈ।
ਕਿਉਂਕਿ ਇਹਦੇ ਵਿੱਚ ਜਿਹੜੇ ਇਤਰਾਜ਼ ਨੇ ਕਿ ਨਾ ਸਿੰਘ ਨਾ kaur, ਉਹਨਾਂ ਤੋਂ ਬਿਨਾਂ ਵਾਲੇ ਵੀ ਵੋਟਾਂ ਬਣਾ ਲਈਆਂ, ਪਰਿਵਾਰਾਂ ਤੋਂ ਫੋਟੋਆਂ ਲਈਆਂ ਸੀ, ਫਿਰ ਫੋਟੋਆਂ ਲਾਈਆਂ ਵੀ ਨਹੀਂ, ਸੋ ਇਸ ਲਈ ਉਹ ਜਿਹੜੀ ਗੜਬੜ ਤੇ ਸਵਾਲ ਖੜੇ ਸੀ। ਹੁਣ ਇਤਰਾਜ਼ ਹਾਸਲ ਕਰਨ ਦੀ ਤਰੀਕ ਦਸ ਮਾਰਚ ਕਰ ਦਿੱਤੀ ਗਈ ਹੈ ਤੇ ਫਾਈਨਲ ਵੋਟਰ ਸੂਚੀ ਜਿਹੜੀ ਹੈ ਉਹ ਸੋਲਾਂ ਅਪ੍ਰੈਲ ਤੱਕ ਸਾਹਮਣੇ ਆਉਣੀ ਹੈ। ਸੋ ਜੇ ਸੋਲਾਂ ਅਪ੍ਰੈਲ ਤੱਕ ਵੋਟਰ ਸੂਚੀ ਆਉਂਦੀ ਹੈ, ਉਸ ਤੋਂ ਬਾਅਦ ਫਿਰ ਜੇ ਤਰੀਕ ਐਲਾਨੀ ਵੀ ਜਾਊਗੀ ਤਾਂ ਫਿਰ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ, ਚੋਣ ਪ੍ਰਚਾਰ ਦੀ ਪ੍ਰਕਿਰਿਆ, ਇਸ ਲਈ ਮੰਨਿਆ ਜਾ ਰਿਹਾ ਕਿ ਮਈ ਤੋਂ ਪਹਿਲਾਂ ਤਾਂ ਹੁਣ ਚੋਣਾਂ ਦੀ ਸੰਭਾਵਨਾ ਵੀ ਮਈ 'ਚ ਵੀ ਹੋ ਜਾਣ ਤਾਂ ਚਲੋ ਚੰਗਾ, ਸੋ ਨਹੀਂ ਤਾਂ ਲਟਕਦੀਆਂ ਹੀ ਆ ਰਹੀਆਂ।
ਵੱਡੀ ਗੱਲ ਹੀ ਹੈ। ਹੂੰ
ਹੁਣ ਇਸ ਲਈ ਇਸ ਫਿਰ ਉਹਨਾਂ ਨੇ ਆਪਣੀ ਜਿਹੜੀ ਮੁਹਿੰਮ ਵਿੱਢੀ ਹੋਈ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਬਾਈਪਾਸ ਕਰਕੇ ਕਿ ਅਸੀਂ ਆਪਣੀ ਮੈਂਬਰ ਭਰਤੀ ਮੁਹਿੰਮ ਸ਼ੁਰੂ ਕਰ ਲਈ, ਉਹਨਾਂ ਨੇ ਪੱਚੀ ਲੱਖ ਦਾ ਟੀਚਾ ਰੱਖਿਆ ਸੀ।
ਹੂੰ
ਉਹ ਕਹਿੰਦੇ ਅਸੀਂ ਪੱਚੀ ਹਜ਼ਾਰ ਕਾਪੀਆਂ ਵੰਡਤੀਆਂ ਸੀ ਤੇ ਜਿਹ ਚੋਂ ਚੌਵੀ ਹਜ਼ਾਰ ਛੇ ਸੌ ਤੋਂ ਵੱਧ ਸਾਡੀਆਂ ਕਾਪੀਆਂ ਜਾ ਚੁੱਕੀਆਂ। ਉਹ ਕਹਿੰਦੇ ਜੀ ਇਹ ਮਤਲਬ ਕਿ ਚੌਵੀ ਹਜ਼ਾਰ ਚਾਰ ਸੌ ਚਾਲੀ ਕਾਪੀਆਂ ਸਾਡੀਆਂ ਵੰਡੀਆਂ ਜਾ ਚੁੱਕੀਆਂ ਨੇ, ਮਤਲਬ ਚੌਵੀ ਲੱਖ ਤੋਂ ਉੱਪਰ ਦੀ ਮੈਂਬਰਸ਼ਿਪ ਦੀ ਤਾਂ ਹਾਮੀ ਭਰਤੀ। ਕਹਿੰਦੇ ਕਾਪੀਆਂ ਦੀ ਡਿਮਾਂਡ ਹੋਰ ਆ ਰਹੀ ਹੈ, ਇਸ ਲਈ ਦਸ ਹਜ਼ਾਰ ਕਾਪੀ ਹੋਰ ਛਪਾ ਲਈ।
ਹੂੰ ਹੂੰ
ਦਸ ਹਜ਼ਾਰ ਕਾਪੀ ਦਾ ਮਤਲਬ ਦਸ ਲੱਖ ਮੈਂਬਰਸ਼ਿਪ ਹੋਰ।
ਹੂੰ
ਸੋ ਹੁਣ ਅਕਾਲੀ ਦਲ ਨੇ ਪੈਂਤੀ ਲੱਖ ਮੈਂਬਰਸ਼ਿਪ ਦੀ ਮਤਲਬ ਕਿ ਟੀਚਾ ਮਿੱਥ ਲਿਆ। ਸੋ ਇਹਦਾ ਇਸ਼ਾਰਾ ਉਹਨਾਂ ਨੇ ਕੀਤਾ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਕਿ ਸਾਰਾ ਕੁਝ ਹੋ ਗਿਆ, ਹੁਣ ਭੁੰਦੜ ਸਾਹਿਬ ਸੰਬੋਧਨ ਕਰਨੇ। ਭੁੰਦੜ ਸਾਹਿਬ ਕਹਿੰਦੇ ਹੁਣ ਕਹਿ ਤਾਂ ਦਿੱਤਾ, ਹੁਣ ਰਹਿ ਕੀ ਗਿਆ?
ਹੂੰ
ਮਤਲਬ ਉਹ ਪਹਿਲਾਂ ਹੀ ਦੱਸੀ ਜਾਂਦੇ ਨੇ ਕਿ ਭਾਈ ਮੈਨੂੰ ਤਾਂ ਤੁਸੀਂ ਡੰਮੀ ਬਣਾਇਆ ਹੋਇਆ ਕਾਰਜਕਾਰੀ ਪ੍ਰਧਾਨ, ਚਲਾ ਤਾਂ ਤੁਸੀਂ ਤੇ ਸੁਖਬੀਰ ਰਹੇ ਹੋ।
ਹੂੰ
ਤੇ ਫਿਰ ਵੀ ਚਲੋ ਉਹਨਾਂ ਨੇ ਇੱਧਰ ਉੱਧਰ ਦੀਆਂ ਇਤਿਹਾਸਕ ਗੱਲਾਂ ਕਰ ਕਰਾ ਕੇ ਆਪਣੀ ਗੱਲ ਨਿਬੇੜੀ ਤੇ ਮਾਈਕ ਆ ਗਿਆ ਧਾਮੀ ਸਾਹਿਬ ਕੋਲ।
ਹੂੰ
ਧਾਮੀ ਸਾਹਿਬ ਨੇ ਪਹਿਲਾਂ ਇਨਕਾਰ ਕੀਤਾ, ਫਿਰ ਨਹੀਂ ਨਹੀਂ ਜੀ ਬੋਲੋ ਕੁਛ ਬੋਲੋ। ਧਾਮੀ ਸਾਹਿਬ ਨੇ ਜਿਹੜੀਆਂ ਦੋ ਗੱਲਾਂ ਕਹੀਆਂ, ਇੱਕ ਤਾਂ ਉਹਨਾਂ ਨੇ ਕਹੀ ਜੀ ਸੱਤ ਮੈਂਬਰੀ ਕਮੇਟੀ ਦੀ ਮੈਂ ਹੁਣ ਬੈਠਕ ਬੁਲਾਉਂਗਾ।
ਹੂੰ ਠੀਕ ਹੈ।
ਇਹ ਉਹਨਾਂ ਦੇ ਅਚੇਤ ਚੋਂ ਨਿਕਲੀ ਗੱਲ ਕਿ ਅਚਨਚੇਤ ਨਿਕਲੀ ਗੱਲ?
ਹੂੰ ਹੂੰ
ਨਾਲ ਹੀ ਉਹਨਾਂ ਨੇ ਕਿਹਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ 'ਚ ਜਿਹੜੀ ਜਾਂਚ ਚੱਲ ਰਹੀ ਆ, ਉਸ ਜਾਂਚ ਨੂੰ ਹੁਣ ਮੁਕੰਮਲ ਹੋਣ ਤੱਕ ਸਮਾਂ ਵਧਾ ਦਿੱਤਾ ਗਿਆ। ਕੱਲ ਸਮਾਂ ਮੁੱਕ ਗਿਆ ਸੀ ਉਹਦਾ।
ਹਾਂਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਹਵਾਲੇ ਨਾਲ ਇਹ ਸੀਗਾ ਕਿ ਵਰਕਿੰਗ ਕਮੇਟੀ ਉਹ 'ਚ ਆਪਣੇ ਮੈਂਬਰ ਪਾਏਗੀ,
ਹੂੰ
ਤੇ ਕੱਲ ਅੰਦਰ ਕੁਝ ਨਾਮਾਂ ਦੇ ਸੁਝਾਅ ਆ ਗਏ ਕਿ ਆਹ ਨੰਬਰ ਨਾ ਪਾ ਲਓ, ਸੱਤ ਮੈਂਬਰੀ ਕਮੇਟੀ ਨੂੰ ਪੰਦਰਾਂ ਮੈਂਬਰੀ ਕਰ ਲਓ, ਸਤਾਰਾਂ ਮੈਂਬਰੀ ਕਰ ਲਓ, ਇੱਕੀ ਮੈਂਬਰੀ ਕਰ ਲਓ।
ਹੂੰ
ਉਹਨਾਂ ਨਾਮਾਂ 'ਚ ਤੁਸੀਂ ਹਿਸਾਬ ਲਾ ਲਓ ਕਿ ਨਾਮ ਕਿਸ ਪਾਏਦਾਰ ਦੇ ਹੋਣੇ। ਉਹਨਾਂ 'ਚ ਸੁੱਚਾ ਸਿੰਘ ਲੰਗਾਹ ਦਾ ਨਾਮ ਵੀ ਪਾਇਆ ਜਾ ਰਿਹਾ ਸੀ,
ਹੂੰ ਉਹ ਤੁਹਾਡੀ ਭਲੀ ਹੋ ਜੇ।
ਤੇ ਇੱਥੋਂ ਹੀ ਅੰਦਾਜ਼ਾ ਲੱਗਦਾ। ਤੇ ਅੰਦਰੋਂ ਹੀ ਬਾਦਲ ਧਿਰ ਦੇ ਮੈਂਬਰਾਂ ਨੇ ਹੀ ਇਤਰਾਜ਼ ਪ੍ਰਗਟਾਇਆ ਕਿ ਪ੍ਰਧਾਨ ਜੀ, ਪ੍ਰਧਾਨ ਜੀ ਦਾ ਮਤਲਬ ਸੁਖਬੀਰ ਬਾਦਲ ਹੈ ਉੱਥੇ, ਹੈ ਨਾ, ਕਿ ਪ੍ਰਧਾਨ ਜੀ ਜੇ ਐਂ ਹੋਇਆ ਫਿਰ ਕੱਲ੍ਹ ਨੂੰ ਜਥੇਦਾਰ ਸਾਹਿਬ ਨੇ ਕੋਈ ਸਖਤ ਫੈਸਲਾ ਲੈ ਲਿਆ, ਫਿਰ ਆਪਾਂ ਕੀ ਕਰਾਂਗੇ, ਆਪਾਂ ਨਾਮਾਂ ਦੀ ਮਨਜ਼ੂਰੀ ਜਥੇਦਾਰ ਸਾਹਿਬ ਤੋਂ ਹੀ ਲੈ ਲਓ।
ਹੂੰ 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 ਹੂੰ
ਹੁਣ ਧਾਮੀ ਸਾਹਿਬ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਸੱਤ ਮੈਂਬਰੀ ਕਮੇਟੀ ਦੀ ਬੈਠਕ ਹੋਏਗੀ, ਇਹਦਾ ਮਤਲਬ ਸੱਤ ਮੈਂਬਰੀ ਕਮੇਟੀ ਦੀ ਬੈਠਕ ਦੇ ਵਿੱਚ ਉਹ ਅਗਲੇ ਨਾਮਾਂ ਦੀ ਸੂਚੀ ਤੈਅ ਕਰਨਗੇ, ਉਹ ਤੈਅ ਕਰਾ ਕੇ ਫਿਰ ਉੱਧਰ ਲੈ ਕੇ ਜਾਣਗੇ।
ਹੂੰ ਹੂੰ
ਅਜੇ ਵੀ ਮਤਲਬ ਇਹ ਨਹੀਂਗਾ ਕਿ ਸੱਤ ਮੈਂਬਰੀ ਕਮੇਟੀ ਆਪਣਾ ਉਹ ਕੰਮ ਕਰੂਗੀ ਜਿਹਦੇ ਲਈ ਜਥੇਦਾਰ ਸਾਹਿਬ ਨੇ ਥਾਪਿਆ।
ਥਾਪਿਆ।
ਤੇ ਜਦੋਂ ਤੱਕ ਇਹ ਸਾਰੀ ਪ੍ਰਕਿਰਿਆ ਹੋਊਗੀ ਤਦ ਤੱਕ ਤਾਂ ਉਹ ਜਿਹੜੀਆਂ ਦਸ ਹਜ਼ਾਰ ਹੋਰ ਕਾਪੀਆਂ ਛਪੀਆਂ ਉਹ ਵੀ ਵੰਡ ਹੋ ਗਈਆਂ ਹੋਣਗੀਆਂ, ਉਹ ਵੀ ਘੱਟ ਹੋ ਗਈਆਂ ਹੋਣਗੀਆਂ। ਫਿਰ ਕੀ ਕਰਨਾ ਜੀ, ਸੱਤ ਮੈਂਬਰੀ ਕਮੇਟੀ ਦਾ ਕੰਮ ਕੀ ਰਹਿ ਗਿਆ?
<laughs> ਮੈਂਬਰਸ਼ਿਪ ਤਾਂ ਡਨ।
ਜੇ ਸਾਰੇ ਭਰਤੀ ਵਾਲਾ ਕੰਮ ਅਗਲੇ ਨਿਬੇੜ ਕੇ ਹੱਥ ਝਾੜ ਕੇ ਵਿਹਲੇ ਹੋ ਕੇ ਬਹਿ ਗਏ, ਫਿਰ ਕੀ ਕਰਨਾ ਜੀ ਸੱਤ ਮੈਂਬਰੀ ਕਮੇਟੀ ਨੇ? ਇਹਦਾ ਮਤਲਬ ਅਜੇ ਵੀ ਗੋਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਹੈ, ਅਜੇ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਸਿੱਧੇ ਰੂਪ 'ਚ ਨਹੀਂ ਮੰਨਿਆ ਜਾ ਰਿਹਾ।
ਸਹੀ।
ਦੂਸਰੇ ਪਾਸੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਤਿੰਨ ਮੈਂਬਰੀ ਕਮੇਟੀ ਨੇ ਜਾਂਚ ਵਿੱਢੀ ਹੈ, ਜਿਹਦਾ ਸਮਾਂ ਹੱਦ ਪਹਿਲਾਂ ਵੀ ਵਧਾਇਆ ਗਿਆ, ਅੱਜ ਧਾਮੀ ਸਾਹਿਬ ਨੇ ਫਿਰ ਕਿਹਾ ਕਿ ਉਸ ਨੂੰ ਅਣਮਿੱਥੇ ਸਮੇਂ ਲਈ ਜਦੋਂ ਤੱਕ ਉਹ ਮੁਕੰਮਲ ਨਹੀਂ ਹੋ ਜਾਂਦੀ ਤਦ ਤੱਕ ਸਮਾਂ ਵਧਾ ਦਿੱਤਾ ਗਿਆ। ਇਹ ਕਿਹੜੀ ਜਾਂਚ ਹੈ ਜੀ ਜਿਹਦੇ ਲਈ ਕੋਈ ਸਮਾਂ ਹੱਦ ਨਹੀਂ ਤੈਅ ਹੋ ਰਿਹਾ?
ਹੂੰ ਹੂੰ
ਇਹ ਕਿਹੜਾ ਕੋਈ ਮਤਲਬ ਖੁਦਾਈ ਕਰਕੇ ਕੁਝ ਲੱਭਣਾ ਥੱਲੇ ਦੱਬਿਆ ਹੋਇਆ ਖਜ਼ਾਨਾ?
ਹੂੰ
ਸੋ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਇਸ ਮਸਲੇ ਨੂੰ ਲਟਕਾ ਕੇ ਰੱਖਣਾ ਚਾਹੁੰਦੇ ਨੇ, ਜਾਂ ਅਜੇ ਜਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਡਰਾ ਕੇ ਰੱਖਣਾ ਚਾਹੁੰਦੇ ਨੇ ਕਿ ਦੇਖੋ ਜਿੰਨੀ ਤੁਹਾਡੀ ਛੁੱਟੀ ਹੋ ਜੂ ਸਾਡੇ ਹਿਸਾਬ ਨਾਲ ਚੱਲ ਪੋ, ਹੈਨਾ। ਪਰ ਧਾਮੀ ਸਾਹਿਬ ਕਹਿ ਕਿੱਥੇ ਰਹੇ ਸੀ? ਅਕਾਲੀ ਦਲ ਬਾਦਲ ਵਾਲੀ ਸਟੇਜ ਤੇ, ਉੱਥੇ ਜਿੱਥੇ ਉਹਨਾਂ ਦੀ ਵਰਕਿੰਗ ਕਮੇਟੀ ਦੀ ਬੈਠਕ ਹੋਈ ਹੈ, ਉਸ ਮੀਡੀਆ ਦੇ ਸਾਹਮਣੇ।
ਸਟੇਜ। ਹੂੰ।
ਇਹ ਫੈਸਲਾ ਸਮਾਂ ਵਧਾਉਣਾ ਨਹੀਂ ਵਧਾਉਣਾ, ਇਹ ਤਾਂ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਹੈ।
ਹੂੰ।
ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਤੋਂ ਬਾਅਦ ਇਹ ਗੱਲ ਹੋਣੀ ਚਾਹੀਦੀ ਸੀ। ਮਤਲਬ ਪ੍ਰਧਾਨ ਸਾਹਿਬ ਨੇ ਆਪਣੀਆਂ ਸ਼ਕਤੀਆਂ ਵਰਤ ਕੇ ਕਹਿਤਾ, ਬਾਅਦ ਚੋਂ ਇਹਨੂੰ ਪ੍ਰਵਾਨ ਕਰਾਉਣਗੇ, ਜਾਂ ਇਹ ਮਸਲਾ ਅੰਦਰ ਵਿਚਾਰਿਆ ਗਿਆ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣਾ ਤਾਂ ਉਹਦਾ ਬਦਲ ਲੱਭੋ, ਉਹ ਬਦਲ ਅਜੇ ਲੱਭ ਨਹੀਂ ਰਹੇ, ਇਸ ਲਈ ਕਹਿੰਦੇ ਜਾਂਚ ਵਧਾ ਦਿਓ।
ਹੂੰ, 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 ਹੂੰ। ਹੂੰ, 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 ਹੂੰ। ਹੂੰ।
ਜਿਹੜੀ ਗੁਪਤ ਚਰਚਾ, ਇਹਦਾ ਮਤਲਬ ਆਪਾਂ ਗੱਲ ਕੱਲ ਇਸ਼ਾਰਾ ਕਰ ਰਹੇ ਸੀ, ਜੋ ਗੁਪਤ ਚਰਚਾ ਹੋਈ ਹੈ ਅੰਦਰ, ਤਾਂ ਹੀ ਇਹ ਇਹ ਗੱਲ ਮਤਲਬ ਕਿ ਧਾਮੀ ਹੋਰਾਂ ਦੇ ਮੂੰਹ ਤੇ ਆਈ ਹੈ।
ਹੋਈ ਹੈ।
ਸੋ ਇਸ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਲਾਂਭੇ ਕਰਨ ਦਾ ਫੈਸਲਾ ਕਰ ਲਿਆ ਤੇ ਜਾਂ ਉਹਨਾਂ ਨੂੰ ਡਰਾ ਕੇ ਟਿਕਾਣੇ ਸਿਰ ਲਿਆਉਣ ਦੀ ਕੋਸ਼ਿਸ਼ ਹੈ।
ਹੂੰ।
ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਥੋੜਾ ਥੋੜਾ ਟਰੈਕ ਤੇ ਲਿਆਏ ਗਿਆਨੀ ਰਘਬੀਰ ਸਿੰਘ ਨੂੰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਿਆਈਏ, ਫਿਰ ਗੱਲ ਸ਼ਾਇਦ ਬਣ ਜਾਵੇ।
ਹੂੰ।
ਪਰ ਹੁਣ ਜੋ ਮਰਜ਼ੀ ਹੋ ਜਾਵੇ, ਹੋ ਸਕਦਾ ਕਿ ਗਿਆਨੀ ਰਘਬੀਰ ਸਿੰਘ ਵੀ ਅਜੇ ਨਾ ਪੂਰਾ ਉਹਨਾਂ ਦੀ ਤੱਕੜੀ ਤੁਲਨਾ ਇੱਧਰ, ਕਿਉਂਕਿ ਉਹ ਫੁੱਲਾ ਸਿੰਘ ਬਣ ਨਾ ਪਾਉਣ ਤੇ ਉਹ ਗਿਆਨੀ ਗੁਰਬਚਨ ਸਿੰਘ ਬਣਨਾ ਨਹੀਂ ਚਾਹੁੰਦੇ, ਇਸ ਲਈ ਉਹ ਵੀ ਅਜੇ ਦਵੱਲੇ ਆ।
ਹੂੰ।
ਤੇ ਕੱਲ ਇਸ਼ਾਰਾ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਗੱਲ ਵੱਲ ਕੰਨੀ ਵੀ, ਉਹ ਕਹਿੰਦੇ ਸ਼ੁਕਰ ਆ ਮੈਨੂੰ ਕਹੀ ਜਾਂਦੇ ਤੁਹਾਨੂੰ ਗਿਆਨੀ ਫੁੱਲਾ ਸਿੰਘ ਵਾਲਾ ਅਵਾਰਡ ਦਿੱਤਾ, ਕਹਿੰਦੇ ਇੱਕ ਹੋਰ ਅਵਾਰਡ ਵੀ ਮਿਲਦਾ ਆਪਣੀ ਕੌਮ ਦੇ ਵਿੱਚ, ਸ਼ੁਕਰ ਆ ਉਹ ਨਹੀਂ ਮਿਲਿਆ, ਕਹਿੰਦੇ ਸਾਨੂੰ ਉਹ ਤੋਂ ਬਚ ਗਏ ਅਸੀਂ। ਸੋ ਉਹ ਇਸ਼ਾਰਾ ਵੀ ਉਹਨਾਂ ਨੇ ਕਰਤਾ ਕਿ ਭਾਈ ਤੁਸੀਂ ਨਾ ਕਿਤੇ ਲੈ ਲਿਓ ਹੋਰਾਂ ਨੂੰ, ਇਹ ਵੀ ਕਿਹਾ ਉਹਨਾਂ ਨੇ। ਸੋ ਇਸ ਲਈ ਕਾਫੀ ਕੁਝ ਮਤਲਬ ਕਿ ਪੰਥਕ ਸਿਆਸਤ ਦੇ ਵਿੱਚ ਅਜੇ ਚੱਲ ਰਿਹਾ, ਜਿਹਦੇ ਉੱਤੇ ਆਪਾਂ ਨੂੰ ਨਜ਼ਰ ਰੱਖਣੀ ਪਏਗੀ ਆਉਂਦੇ ਦਿਨਾਂ 'ਚ।
ਹੂੰ।
ਦੇਖਦੇ ਹਾਂ ਜੀ ਇਹ ਗੱਲ ਕਿੱਧਰ ਨੂੰ ਅੱਗੇ ਵਧਦੀ ਹੈ।
ਕਿੱਧਰ ਨੂੰ ਅੱਗੇ ਵੱਧਦੀ, ਬਿਲਕੁਲ।